ਪਿਲਕਣ ਵਰਗਾ ਤੂਤ ਆ, ਐਡਾ ਤੂਤ ਕਿਤੇ ਭਾਰਾ ਵੇਖਿਆ?
ਨਹੀਂ ਦੇਖਿਆ, ਨਹੀਂ ਦੇਖਿਆ। ਪਤਾ ਹੀ ਨਹੀਂ ਲੱਗਦਾ ਵੀ ਇਹ ਤੂਤ ਆ ਕਿ ਪਿਲਕਣ ਆ।
ਹੈਨਾ, ਜਿੰਨੀ ਇੰਨੀ ਪਿਲਕਣ ਭਾਰੀ ਹੁੰਦੀ ਆ ਜਾਂ ਬੋਹੜ ਕੇਲਾ।
ਹਾਂ, ਸਹੀ ਹੈ। ਆ ਬੱਗੂ ਗੋਸ਼ਾ ਕਿ ਨਾਸਪਾਤੀ?
ਨਹੀਂ, ਬੱਬੂ ਕੁਛ
ਠੀਕ ਆ। ਇਹ ਹਜੇ ਨਵੇਂ ਲੱਗੇ ਨਾ, 2-2 ਸਾਲ।
ਨਹੀਂ, ਹਜੇ ਤਾਂ ਨਹੀਂ, ਇਹ 2 ਸਾਲ ਨਹੀਂ ਲੱਗਣੇ ਇਹਨਾਂ ਨੂੰ।
ਠੀਕ ਹੈ।
2-2 ਸਾਲ ਤਾਂ ਹੋ ਗਏ ਜੀ ਲਾਏ ਨੂੰ, ਛੋਟੇ ਛੋਟੇ ਹੀ ਲਾਏ ਸੀਗੇ ਨਾ ਇਹ।
ਇਹ 4 ਸਾਲ ਤੇ ਜਾ ਕੇ ਇਹਦੀ ਗਰੋਥ ਕਰਦਾ।
ਤੇ ਖੇਤੀ ਦੇ ਨਾਲ ਜੇ ਆਵੇ ਨਾ ਯਾਰ, ਐ ਨਾ ਕਰ।
ਇਹ ਲੱਤ ਜ਼ਰੂਰ ਫੜੂ ਤੂੰ, ਵਾਰੀ ਵਾਰੀ ਜਾਂਦਾ ਨਾ ਜਿਹੜਾ।
ਹੈ। ਨਹੀਂ ਨਹੀਂ, ਕੋਈ ਨਹੀਂ, ਆਪਾਂ ਲਿਹਾਜ਼ ਪਾ ਲੈਂਦੇ ਆ। ਗਾਵਾਂ ਅਮਰੀਕਨ ਰੱਖੀਆਂ ਕਿ ਦੂਸਰੀਆਂ ਹੀ?
ਨਹੀਂ ਨਹੀਂ ਜੀ, ਜਰਸੀ ਆ ਜੀ, ਅਮਰੀਕਨ ਗਾਂ ਕੋਈ ਨਹੀਂ, ਜਾਂ ਸਾਹੀਵਾਲ ਆ ਜਾਂ ਜਰਸੀ ਆ।
ਤੇ ਇਹਨਾਂ ਨੂੰ ਫਿਰ ਹਰਾ ਚਾਰਾ ਹੀ ਪਾਉਣੇ ਕਿ
ਹਾਂ, ਆਪਾਂ ਹਰਾ ਚਾਰਾ ਪਾਉਣੇ, ਚਾਰ ਜਮਾਂ ਨਹੀਂ ਪਾਉਂਦੇ ਆਪਾਂ।
ਅਚਾਰ ਨਹੀਂ ਪਾਉਂਦੇ?
ਨਹੀਂ ਜੀ, ਅੱਡ।
ਅਚਾਰ ਦੀ ਕੋਈ ਦਿੱਕਤ ਆ?
ਮੇਰੇ ਹਿਸਾਬ ਨਾਲ ਤਾਂ ਇਹ ਚਾਰ ਫੰਗੀ ਸਾਈਡ ਆ। ਚਲੋ ਬਾਕੀ ਜਿਹਦੇ ਕੋਲ ਪਸ਼ੂ ਜ਼ਿਆਦਾ ਸ਼ਾਇਦ ਉਹਦਾ ਸਰਦਾ ਵੀ ਨਹੀਂ ਹੋਣਾ ਚਾਰ ਪਾਏ ਬਗੈਰ।
ਹਾਂ, ਇਹ ਤਾਂ ਗੱਲ ਹੈਗੀ ਹੈ, ਨਹੀਂ ਉੱਲੀ ਤਾਂ ਵਿੱਚ।
ਆਪਣਾ ਤਾਂ ਬੰਦਾ ਰੱਖਿਆ ਬਈ ਆ ਸਪੈਸ਼ਲ, ਹਨਾ।
ਠੀਕ ਹੈ।
ਜੋ ਆਪਾਂ ਦੁੱਧ ਘਰੇ ਪੀਣਾ, ਆਪਾਂ ਕਿਹੜਾ ਬਿਜ਼ਨਸ ਕਰਨਾ ਜੀ ਕੋਈ, ਹਨਾ।
ਵੈਸੇ ਨਾ ਹਨਾ ਆਮ ਸ਼ੈੱਡ ਪਾਉਣਾ ਪੈਂਦਾ ਜੇ ਕੁਝ ਵੀ ਆ, ਤੂਤ ਦੇ ਥੱਲੇ ਨਜ਼ਾਰੇ ਨਾਲ ਪਸ਼ੂ ਬੈਠੇ ਆ।
ਦੇਖੋ, ਇਹਦੇ ਥੱਲੇ ਫੁਹਾਰੇ ਲਾਏ ਵੇ ਆ ਸਾਰੇ ਸਾਡੇ, ਤੇ ਵਧੀਆ ਪਸ਼ੂਆਂ ਨੂੰ ਆਰਾਮ ਰਹਿੰਦਾ।
ਹੂੰ।
ਪਹਿਲਾਂ ਥਾਂ ਨਾ ਕੱਚਾ ਸੀਗਾ, ਇਹ ਸਾਡੇ ਸੀਰੀ ਨਹੀਂ ਹਟੇ, ਕਹਿੰਦੇ ਬਾਈ ਥੱਲੇ ਪੱਕਾ ਕਰਾ ਕੇ ਦਿਓ, ਜੇ ਮੀਂਹ ਪੈਂਦਾ ਉਦੋਂ ਬਾਹਲਾ ਖਰਾਬ ਹੋ ਜਾਂਦਾ।
ਕਿੰਨਾ ਕੁ ਪੁਰਾਣਾ ਤੂਤ ਇਹ?
ਹੂੰ।
ਤੇ ਪਰ ਮੇਰੇ ਹਿਸਾਬ ਨਾਲ ਕੱਚਾ ਥਾਂ ਹੀ ਬਹੁਤ ਵਧੀਆ ਸੀ ਪਸ਼ੂਆਂ ਵਾਸਤੇ ਥੱਲੇ ਵੀ।
ਅੰਦਰ ਤਾਂ ਕੱਚਾ ਹੀ ਹੈ ਵੇਖ।
ਨਹੀਂ, ਇਹ ਤੂਤ ਕਿੰਨਾ ਕੁ ਪੁਰਾਣਾ ਹੋਊਗਾ ਇਹ?
ਇਹ ਤੂਤ ਹੋਊਗਾ ਜੀ 12-13 ਸਾਲ ਪੁਰਾਣਾ ਬਾਈ, ਇਦੋਂ ਜ਼ਿਆਦਾ ਨਹੀਂ, ਬਸ ਇੰਨਾ ਕੁ ਹੀ ਪੁਰਾਣਾ।
ਬਸ।
ਯਾਰ ਇਹ
ਬਹੁਤ।
ਪਰ ਅਸੀਂ ਕਦੇ ਕੱਟਿਆ ਨਹੀਂ ਜੀ,
ਨਾ ਛੰਡ ਕੇ ਦਾ ਦੇਖ ਲਾ ਨਾ,
ਹੈਂ।
ਕੱਟਿਆ ਕਦੇ ਨਹੀਂ।
ਉਹੀ ਆ ਨਾ
ਤੁਸੀਂ ਐਂ ਦੇਖ ਲਓ, ਜਮਾਂ ਨਹੀਂ ਕੱਟਿਆ ਵਾ।
ਇਹਦੇ ਲਾਲਚ ਨਹੀਂ ਕੀਤਾ ਬਣਾਉਣ ਦਾ ਇਹਦਾ ਵੀ ਟੋਕਰਾ ਬਣਾਉਣਾ।
ਵੀ ਜੇ ਛਾਂ ਦੇ ਤੌਰ ਤੇ ਵਰਤਣਾ ਵਾ, ਮੈਨੂੰ ਲੱਗਦਾ ਤੂਤ ਵਰਗੀ ਛਾਂ ਹੀ ਨਹੀਂ ਯਾਰ,
ਹਾਂਜੀ,
ਮੈਂ ਨਾ ਇਹੋ ਜਿਹਾ
ਹਨਾ।
ਦਰਵਾਜ਼ਾ ਬਣਿਆ ਹੋਇਆ ਜੀ ਪੂਰਾ ਫੁੱਲ ਸਾਡਾ ਇਹ।
ਬਹੁਤ ਵਧੀਆ।
ਹੁਣ ਦੇਖ ਲਓ ਆਪਣੇ 12-13 ਪਸ਼ੂ ਆ, ਸਾਰੇ ਥੱਲੇ ਹੀ ਖੜੇ ਆ ਇਹਦੇ।
ਹਾਂ, ਪੂਰਾ ਏਰੀਆ ਕਵਰ ਕੀਤਾ।
ਇਹ ਘੱਟੋ ਘੱਟ ਹੋਊਗਾ ਪੰਜਾਂ ਮਰਲਿਆਂ 'ਚ ਫੈਲਿਆ ਵਾ ਜੇ ਆਪਾਂ ਦੇਖੀਏ ਤਾਂ।
ਹਾਂ,
ਹਾਂਜੀ ਹਾਂਜੀ
ਬਹੁਤ ਜਗ੍ਹਾ ਰੋਕੀ ਬੈਠਾ।
ਇਹਦੇ ਨੂੰ ਪਾਸੇ ਹੁਣ ਉਧਰ ਨੂੰ ਮੌਕਾ ਨਹੀਂ ਮਿਲਿਆ, ਇੱਧਰ ਨੂੰ ਨਹੀਂ ਮਿਲਿਆ ਹੈਗਾ, ਤੇ ਨਹੀਂ ਤਾਂ ਹੋਰ ਲੰਘ ਜਾਣਾ ਸੀ ਇਹਨੇ।
ਹਾਂਜੀ।
ਸਹੀ ਗੱਲ ਆ।
ਆ ਤੁਹਾਨੂੰ ਦੂਜੇ ਬਾਹਰ ਦਿਖਾਉਣੇ ਵੀ ਫਲ ਲੱਗੇ ਵੇ।
ਅੱਜ ਕੱਲ੍ਹ ਬਹੁਤੇ ਲੋਕ ਖੇਤੀ ਤਾਂ ਕਰਦੇ ਆ ਪਰ ਪਸ਼ੂ ਨਹੀਂ ਨਾਲ ਰੱਖਦੇ, ਹਨਾ। ਤੇ ਜੇ ਖੇਤੀ ਕਰਨੀ ਤੇ ਪਸ਼ੂ ਲਾਜ਼ਮੀ ਆ, ਕਿਉਂਕਿ ਦੁੱਧ ਬਿਨਾਂ ਨਹੀਂ ਸਰਦਾ, ਲੱਸੀ ਬਿਨਾਂ ਚਾਹੇ ਹੋਰ ਕਿਸੇ ਵੀ ਕੰਮ ਬਿਨਾਂ।
ਹਾਂਜੀ,
ਇਹ ਵੀ ਨਾਲ ਇੱਕ ਸਹਾਇਕ ਧੰਦਾ ਹੀ ਆ ਜਾਂਦਾ।
ਆਹ ਨਿੰਬੂਆਂ ਦਾ ਅਮਰੂਦ ਲੱਗੇ ਵੇ ਆ, ਆਹ ਜਾਮਣਾਂ ਲੱਗੀਆਂ ਹੋਈਆਂ। ਬਾਹਲੇ ਤਾਂ ਕਹਿੰਦੇ ਜਾਮਣ ਗੰਦ ਪਾਉਂਦੀ ਆ ਘਰੇ, ਪਰ ਅਸੀਂ ਤਾਂ ਕਹਿੰਦੇ ਵਧੀਆ, ਬੱਚੇ ਆਪ ਹੀ ਚੱਕ ਚੱਕ ਖਾਈ ਜਾਂਦੇ ਰਹਿੰਦੇ ਆ।
ਅਸੀਂ ਗੁਆਂਢੀਆਂ ਨੂੰ ਪੁੱਛਿਆ ਵੀ ਕੱਟ ਦਈਏ, ਕਹਿੰਦੇ ਨਾ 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 ਨਾ, ਕਹਿੰਦੇ ਸਾਨੂੰ ਸੁੱਖ ਬਾਹਲਾ। ਜਦੋਂ ਜਾਮਣਾ ਲੱਗਦੀਆਂ ਸਾਡੇ ਨਾਲ ਜ਼ਿਆਦਾ ਉਹ ਤੋੜਦੇ, ਉਹ
ਇਹਨੂੰ ਅਨਾਰ ਆ,
ਉਧਰਲੇ ਏਰੀਏ 'ਚ ਉਧਰ ਜਾ ਵੜਦੀਆਂ।
ਆਉਂਦੇ ਆ, ਮੈਂ ਕਿਹਾ ਵੀ ਤੁਹਾਡੇ ਬਾਹਰ ਨੂੰ ਡਿੱਕਾ ਲੱਗੂਗਾ।
ਆਹ ਔਲੇ ਵੀ ਘਰ ਦੇ ਆ ਜੀ। ਆਹ ਦੇਖੋ ਕਿੰਨੇ ਲੱਗੇ ਹੋਏ ਆਪਣੇ ਚੀਕੂ।
ਮੈਂ ਕਿਹਾ ਵਧੀਆ, ਸਾਨੂੰ ਇੱਥੇ ਉੱਤੇ ਕੋਠੇ ਤੋਂ ਚੜ੍ਹ ਕੇ ਤੋੜ ਲਈਦੇ।
ਆਹ ਚੀਕੂ ਅਸੀਂ ਤੋੜ ਕੇ ਨਾ ਜੀ ਅਖਬਾਰ ਚ ਲਪੇਟ ਕੇ ਪੇਟੀ 'ਚ ਰੱਖ ਲੈਂਦੇ ਆ, ਬਹੁਤ ਲੱਗਦੇ ਆ ਇਹਨਾਂ ਨੂੰ। ਆਹ ਦੋ ਬੂਟੇ ਆ, ਭਰੇ ਪਏ ਆ।
ਇਹ ਹਾਂ, ਉਹਦਾ ਭਰੇ ਪਏ ਆ, ਕਈ ਕੁਆਂਟਲਾਂ ਦੇ ਹਿਸਾਬ ਨਾਲ ਲੱਗਾ ਹੋਇਆ ਮਾਲ।
ਹਾਂਜੀ,
ਠੀਕ ਆ।
ਬਾਕੀ ਤਾਂ ਲੰਘਣ ਟੱਪਣਾ ਤੋੜਦੇ ਬਹੁਤ ਆ। ਇਹ ਪਹਿਲਾਂ ਕੱਚਾ ਹੀ ਹੁੰਦਾ ਜੀ ਇਹ।
ਟੁੱਟਦੇ।
ਇਹਨੂੰ ਤੋੜ ਕੇ ਜਦੋਂ ਇੱਕ ਹਫ਼ਤਾ ਰੱਖਦੇ ਆ ਫੇਰ ਪੱਕਦਾ।
ਹੂੰ। ਨਾਲੇ ਤਾਂ ਛਾਂ ਦਾ ਕੰਮ ਦੇ ਜਾਂਦਾ ਤੇ ਨਾਲ ਦੀ ਨਾਲ ਹੀ ਫਲ।
ਹਾਂ।
ਸਾਡੇ ਕੋਲੇ ਹੁਣ ਦਰਖਤ ਲਾਉਣ ਨੂੰ ਜਗ੍ਹਾ ਨਹੀਂ ਹੈਗੀ ਘਰੇ ਜਮਾਂ ਹੀ।
ਠੀਕ ਆ।